ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟੇ ਯਾਨੀ ਕਿ ਗਿਆਰਾਂ ਬਾਰਾਂ ਜੁਲਾਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੀਆਂ ਕੀ ਸਰਗਰਮੀਆਂ ਵੇਖੀਆਂ ਜਾਣਗੀਆਂ ਆਉਂਦੇ ਦਿਨਾਂ ਦੇ ਵਿੱਚ ਤੇ ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਗੱਲ ਆਪਾਂ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਕਰ ਲੈਂਦੇ ਹਾਂ। ਬੀਤੇ ਚੌਵੀ ਘੰਟਿਆਂ ਦੇ ਵਿੱਚ ਜੇਕਰ ਆਪਾਂ ਮੈਕਸੀਮਮ ਟੈਂਪਰੇਚਰ ਦਾ ਰਿਕਾਰਡ ਦੇਖਦੇ ਹਾਂ, ਉਨਤਾਲੀ ਦਸ਼ਮਲਵ ਦੋ ਡਿਗਰੀ ਦੇ ਨਾਲ ਰੋਪੜ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਜੀ ਪੰਜਾਬ ਦੇ ਵਿੱਚ, ਅਤੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਉਹ ਪੈਂਤੀ, ਚੌਂਤੀ, ਤੇਤੀ, ਛੱਤੀ ਇਹਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਦਰਜ ਹੋਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ। ਹਰਿਆਣਾ ਦੀ ਗੱਲ ਕਰੀਏ ਜੀ, ਸਰਸਾ ਸਰਸਾ ਜ਼ਿਲ੍ਹਾ ਉਨਤਾਲੀ ਦਸ਼ਮਲਵ ਦੋ ਡਿਗਰੀ ਨਾਲ ਸਭ ਤੋਂ ਗਰਮ ਖੇਤਰ ਰਿਹਾ, ਉੱਥੇ ਵੀ ਟੈਂਪਰੇਚਰ ਪੈਂਤੀ, ਛੱਤੀ, ਸੈਂਤੀ ਦੇ ਆਸ-ਪਾਸ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ ਨੇ। ਸੋ ਇੱਥੇ ਗੱਲ ਇਹ ਹੈ ਕਿ ਉਨਤਾਲੀ ਡਿਗਰੀ ਦੇ ਨਾਲ ਰੋਪੜ ਜ਼ਿਲ੍ਹਾ ਗਰਮ ਕਿਉਂ ਰਿਹਾ, ਜਦ ਕਿ ਉਹ ਪਹਾੜਾਂ ਦੇ ਥੋੜ੍ਹਾ ਲਾਗੇ ਰਹਿ ਜਾਂਦਾ? ਇਹਦੀ ਕਾਰਨ ਇਹ ਨੇ ਕਿਉਂਕਿ ਮੀਂਹ ਜਿਹੜੇ ਆ ਉਹ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਅਤੇ ਮਾਝੇ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਰੋਪੜ ਜ਼ਿਲ੍ਹੇ ਦੇ ਵਿੱਚ ਹਾਲੇ ਮੀਂਹ ਦਰਜ ਨਹੀਂ ਹੋਏ। ਬੀਤੇ ਚੌਵੀ ਛੱਤੀ ਘੰਟਿਆਂ ਤੋਂ ਉੱਥੇ ਹੁੰਮਸ ਹੈ ਜਿਹੜੀ ਇੱਕ ਲੈਵਲ 'ਤੇ ਬਣੀ ਹੋਈ ਹੈ। ਮੀਂਹ ਦੇ ਉੱਥੇ ਜਿਹੜੇ ਸਪੈਲ ਜਿਹੜੇ ਘੱਟ ਹੀ ਲੱਗੇ ਨੇ, ਇਸ ਲਈ ਉੱਥੇ ਹੁੰਮਸ ਦੇ ਬਾਵਜੂਦ ਗਰਮੀ ਜਿਹੜੀ ਆ ਵਧੀ ਹੋਈ ਹੈ। ਉੱਥੇ ਹੀ ਨਹੀਂ, ਜੇਕਰ ਆਪਾਂ ਕੇਂਦਰੀ ਮਾਲਵੇ ਦੀ ਵੀ ਗੱਲ ਕਰਦੇ ਹਾਂ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਇਹ ਜ਼ਿਲ੍ਹੇ ਵੀ ਹੁੰਮਸ ਨਾਲ ਪਰੇਸ਼ਾਨੀ ਢਾਹ ਰਹੇ ਨੇ। ਇੱਥੇ ਵੀ ਹੁੰਮਸ ਨੇ ਜਿਹੜੀ ਪਰੇਸ਼ਾਨੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਢਾਈ ਹੋਈ ਹੈ ਅਤੇ ਬਹੁਤੇ ਭਾਗਾਂ ਦੇ ਵਿੱਚ ਗਰਮੀ ਅਤੇ ਹੁੰਮਸ ਨੇ ਵੱਟ ਕੱਢੇ ਹੋਏ ਆ। ਸੋ ਇਸ ਲਈ ਇਹ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਰੋਪੜ, ਅਤੇ ਬਹੁਤੇ ਭਾਗਾਂ ਦੇ ਵਿੱਚ ਤੇਤੀ, ਚੌਂਤੀ, ਪੈਂਤੀ ਦੇ ਟੈਂਪਰੇਚਰ ਚੱਲਦੇ ਹੋਏ ਨੇ। ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਬਰਕਰਾਰ ਨੇ ਜੀ। ਅੱਜ ਵੀ ਜੇਕਰ ਆਪਾਂ ਗੱਲ ਕਰਦੇ ਹਾਂ, ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਨਾਲ ਜਿਹੜਾ ਕੰਮ ਚੱਲ ਰਿਹਾ, ਮੌਨਸੂਨ ਸਰਗਰਮ ਹੈ ਪੰਜਾਬ ਦੇ ਉੱਪਰ ਔਰ ਨਾਲ ਲੱਗਦੇ ਖੇਤਰਾਂ ਦੇ ਉੱਪਰ। ਕਾਰਵਾਈਆਂ ਮੀਂਹ ਦੀਆਂ ਜਾਰੀ ਨੇ, ਕਿਤੇ ਨਾ ਕਿਤੇ ਹਲਕੇ ਟੁੱਟਵੇਂ ਛਰਾਟੇ ਲੱਗ ਰਹੇ ਨੇ। ਸੋ ਅੱਜ ਪੰਜਾਬ ਦੇ ਵਿੱਚ ਹਲਕੇ ਮੀਂਹ ਦੇ ਵੀ ਚਾਂਸ ਨੇ, ਭਾਰੀ ਮੀਂਹ ਦੇ ਵੀ ਚਾਂਸ ਨੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਚਾਂਸ ਲੱਗ ਰਹੇ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਆਪਾਂ ਮਾਝੇ ਦੀ ਕਰ ਲੈਂਦੇ ਹਾਂ। ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਅਤੇ ਪਠਾਨਕੋਟ, ਨਾਲ ਲੱਗਦੇ ਹੁਸ਼ਿਆਰਪੁਰ ਜ਼ਿਲ੍ਹਾ ਔਰ ਜਲੰਧਰ ਜ਼ਿਲ੍ਹਾ ਜਿਹੜਾ ਦੁਆਬਾ ਖੇਤਰ ਹੈ, ਇੱਥੇ ਵੀ ਭਾਰੀ ਮੀਂਹ ਦੇ ਚਾਂਸ ਜਿਹੜੇ ਆ ਬਰਕਰਾਰ ਨੇ, ਪਰ ਸਾਰੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਨਹੀਂ ਹੋਣਗੇ, ਜੋ ਬਹੁਤੇ ਥਾਵਾਂ ਦੇ ਉੱਤੇ ਹਲਕੇ ਦਰਮਿਆਨ ਨੇ। ਕੁਛ ਭਾਗ ਹੋ ਸਕਦੇ ਨੇ ਇੱਥੇ ਭਾਰੀ ਮੀਂਹ ਦੇ ਸਪੈਲ ਲੱਗ ਸਕਦੇ ਨੇ ਅੱਜ। ਜੇਕਰ ਮਾਲਵੇ ਦੀ ਗੱਲ ਕਰ ਲੈਂਦੇ ਹਾਂ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਜੈਤੋ, ਰਾਮਪੁਰਾ ਫੁੱਲ, ਮੰਡੀ ਡੱਬਵਾਲੀ, ਜਲਾਲਾਬਾਦ, ਮੋਗਾ ਅਤੇ ਮਾਨਸਾ ਦੇ ਖੇਤਰ, ਇਹਨਾਂ ਭਾਗਾਂ ਦੇ ਵਿੱਚ ਅਤੇ ਬਠਿੰਡੇ ਦੇ ਖੇਤਰ, ਇਹਨਾਂ ਭਾਗਾਂ ਦੇ ਵਿੱਚ ਭਾਰੀ ਮੀਂਹ ਦੇ ਚਾਂਸ ਨੇ। ਸਾਰੇ ਖੇਤਰਾਂ ਦੇ ਵਿੱਚ ਨਹੀਂ, ਬਹੁਤਿਆਂ ਥਾਵਾਂ 'ਤੇ ਹਲਕੇ ਦਰਮਿਆਨ ਨੇ, ਕੁਛ ਭਾਗਾਂ 'ਤੇ ਭਾਰੀ ਮੀਂਹ ਵੀ ਲੱਗ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਕੇਂਦਰੀ ਮਾਲਵੇ ਦੀ ਗੱਲ ਕਰੀਏ, ਪੂਰਬੀ ਮਾਲਵਾ ਅਤੇ ਪੁਆਧ ਖੇਤਰ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮਾਨਸਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਚੰਡੀਗੜ੍ਹ, ਮੋਹਾਲੀ, ਡੇਰਾਬੱਸੀ ਅਤੇ ਰੋਪੜ, ਇਹਨਾਂ ਭਾਗਾਂ ਦੇ ਵਿੱਚ ਬਹੁਤੀਆਂ ਥਾਵਾਂ 'ਤੇ ਹਲਕੇ ਟੁੱਟਵੇਂ ਛਰਾਟੇ ਅਤੇ ਕੁਛ ਕੁ ਭਾਗ ਹੋ ਸਕਦੇ ਨੇ ਜਿੱਥੇ ਭਾਰੀ ਮੀਂਹ ਕੁਛ ਦੇਰ ਲਈ ਦਰਜ ਹੋ ਜਾਣ। ਸੋ ਆਉਂਦੇ ਜਿਹੜੇ ਚੌਵੀ ਛੱਤੀ ਘੰਟੇ ਨੇ ਜੀ, ਯਾਨੀ ਕਿ ਅੱਜ ਦਾ ਦਿਨ ਅਤੇ ਕੱਲ੍ਹ ਦਾ ਦਿਨ ਵੀ ਮੀਂਹ ਵਾਲੇ ਪੱਖੋਂ ਮਜ਼ਬੂਤ ਹੈ, ਮੌਨਸੂਨ ਸਰਗਰਮ ਹੈ ਅਤੇ ਅਗਲੇ ਅਠਤਾਲੀ ਘੰਟੇ ਕਾਰਵਾਈਆਂ ਮੀਂਹ ਦੀਆਂ ਦਰਜ ਹੋਣਗੀਆਂ, ਵੱਡੇ ਲੈਵਲ 'ਤੇ ਹੋਣਗੀਆਂ। ਇਸ ਤੋਂ ਇਲਾਵਾ ਆਪਾਂ ਸਿੱਧਾ ਤੁਹਾਨੂੰ ਅੰਕੜਿਆਂ 'ਤੇ ਲੈ ਕੇ ਚੱਲਾਂਗੇ।
ਜੋ ਜਾਰੀ ਕੀਤੇ ਨੇ ਜੀ ਅੱਜ ਮੌਸਮ ਵਿਭਾਗ ਨੇ, ਯਾਨੀ ਕਿ I M D, ਭਾਰਤੀ ਮੌਸਮ ਵਿਭਾਗ ਨੇ। ਜੁਲਾਈ ਨੌ ਦੀ ਤਰੀਕ ਪਈ ਹੋਈ ਆ, ਸਕਰੀਨ 'ਤੇ ਦੇਖ ਸਕਦੇ ਹਾਂ। ਪੰਜਾਬ ਦੇ ਲਈ ਇਹ ਵਾਰਨਿੰਗ ਹੈ। ਹੈਵੀ rain ਦੇ ਅਲਰਟ ਨੇ ਜੀ ਅੱਜ ਨੌ ਜੁਲਾਈ ਨੂੰ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। ਦਸ ਤਰੀਕ ਨੂੰ ਵੀ ਯੈਲੋ ਅਲਰਟ ਨੇ ਹੈਵੀ rain ਦੇ। ਉਸ ਤੋਂ ਬਾਅਦ ਕਾਰਵਾਈਆਂ ਡਿੱਗਣਗੀਆਂ ਅਤੇ ਗਿਆਰਾਂ ਤਰੀਕ ਤੋਂ ਜਿਹੜੀਆਂ ਨੇ ਸਰਗਰਮੀਆਂ ਘਟਣਗੀਆਂ ਮੌਨਸੂਨ ਦੀਆਂ ਅਤੇ ਕੁਛ ਕੁ ਭਾਗਾਂ ਦੇ ਵਿੱਚ ਕਾਰਵਾਈਆਂ ਸੀਮਿਤ ਰਹਿ ਜਾਣਗੀਆਂ, ਬਾਕੀ ਬਹੁਤੇ ਭਾਗਾਂ ਦੇ ਵਿੱਚ ਕਾਰਵਾਈਆਂ ਘਟਣ ਦੀ ਉਮੀਦ ਹੈ। ਸੋ ਇਹ ਅਲਰਟ ਨੇ ਜੀ ਅਗਲੇ ਅਠਤਾਲੀ ਘੰਟਿਆਂ ਦੇ ਲਈ। ਉਸ ਤੋਂ ਬਾਅਦ ਵੀ ਜੇਕਰ ਅਲਰਟ ਮੌਸਮ ਵਿਭਾਗ ਕਰਦਾ ਤਾਂ ਇਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਧੰਨਵਾਦ।